ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 5 ਪਸ਼ੂ ਵਿਖਾਉਣੇ ਆ, 3 ਵਹਿੜਾਂ ਤੇ 2 ਝੋਟੀਆਂ। 2 ਵਹਿੜਾਂ ਬਿਲਕੁਲ ਤਾਜ਼ੀਆਂ ਤੇ ਇੱਕ ਗੱਭਣ, ਇੱਕ ਝੋਟੀ ਹੈਗੀ ਬਿਲਕੁਲ ਤਾਜ਼ੀ ਤੇ ਇੱਕ ਤੋਕੜ ਗੱਭਣ। ਆਪਾਂ ਪਹੁੰਚੇ ਆ ਸ਼ੇਰੇ ਭਾਜੀ ਹੁਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਠੀਕ ਠਾਕ ਜੀ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ।
ਹਾਂਜੀ।
ਲੇਟ ਬੜਾ ਕਰ ਦਿੰਦੇ ਵੀਡੀਓ ਤੁਸੀਂ।
ਹਾਂ, ਲੇਟ ਇਦਾਂ ਹੀ ਤੁਹਾਨੂੰ ਦੱਸੀ ਅੱਗੇ ਵੀ ਗੱਲ ਵੀ ਇਕੱਠੇ ਤੇ ਕਰੀਦੇ ਵੀਡੀਓ ਵਾਸਤੇ ਤੇ ਪਰ ਸੇਲ ਹੋ ਜਾਂਦੇ ਇਹ ਡੰਗਰ।
ਅੱਛਾ ਜੀ।
ਤੁਹਾਡੇ ਸਾਹਮਣੇ ਦੋ ਗੱਡੀ 'ਚ ਹੁਣੇ ਝੋਟੀਆਂ ਗਈਆਂ ਨੇ, ਝੋਟੀਆਂ ਚੰਗੀਆਂ ਸੀ।
ਆਹ ਇਹ ਤਾਂ ਗੱਲ ਹੈਗੀ। ਚਲੋ ਮਹਾਰਾਜ ਕਿਰਪਾ ਕਰੇ, ਚਲੋ ਕਾਰੋਬਾਰ ਵਧੇ।
ਤੁਹਾਡੇ ਆਉਣ ਤੋਂ ਪਹਿਲਾਂ ਉਹਨਾਂ ਨੇ ਵੀਰ ਉਹਨਾਂ ਨੇ ਬਾਹਰ ਕਢਾ ਲਈਆਂ।
ਹਾਂ ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ। ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 98145 ਤੇ 618 ਜੀ।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਹਾਂਜੀ ਹਾਂਜੀ ਹਾਂਜੀ, ਕਰੀਏ ਜੀ।
ਦੱਸਿਓ ਪਹਿਲੇ ਨੰਬਰ ਤੇ ਬੈਠਦੇ ਕੀ ਇਹਦਾ ਮਿਲਕ ਰਿਕਾਰਡ ਤੇ ਕਿੰਨਵੇਂ ਸੂਏ ਆ?
ਵੀਰ ਜੀ, ਇਹ ਦੂਜਾ ਸੂਆ ਸੂਈ ਜੇ ਵੈੜ ਤੇ ਪਿਓਰ ਕਾਲੀ ਆ, ਵੇਖ ਲਓ ਸੱਪ ਵਰਗੀ, ਵੱਡੀ ਫਾਰਮ ਵਾਲੀ ਵੱਛੀ ਆ।
ਅੱਛਾ ਜੀ। ਹਾਂਜੀ, ਬਹੁਤ ਕੱਦ ਕਾਠ ਹਨਾ।
ਇਸ ਟਾਈਮ ਤੇ ਮੰਨ ਲਓ ਇਹਨੂੰ ਸੂਈ ਨੂੰ ਅੱਜ ਚੌਥਾ ਪੰਜਵਾਂ ਦਿਨ ਹੋਊਗਾ ਤੇ 20 ਤੋਂ ਪਲੱਸ ਚੱਲਣ ਦੀ ਆ। ਦੁੱਧ ਹੋ ਸਕਦਾ 25 26 ਵੀ ਕਰ ਜੇ, ਪਰ ਇਸ ਟਾਈਮ ਤੇ ਆਪਾਂ ਜਿੰਨਾ ਹਾਜ਼ਰ ਹੈ ਓਨਾ ਕਹਿਣਾ 20 ਕਿਲੋ ਹੋਊਗਾ ਨੈਟ ਤਿਆਰ।
ਅੱਛਾ, 20 ਲੀਟਰ ਤੋਂ ਪਲੱਸ ਆ। ਠੀਕ ਹੈ ਜੀ। ਹਾਂਜੀ,
ਬਾਕੀ ਆਪਾਂ ਖੋਲ ਕੇ ਤੋਰ ਕੇ
ਲਓ ਬਾਈ ਜੀ, ਅਡਰ ਕੁਆਲਿਟੀ ਚੈੱਕ ਕਰੋ, 20 ਲੀਟਰ ਮੌਕੇ ਤੇ ਬੌਲਾ ਜਾਈ ਹੈ, ਬੌਲਾ ਕਿ ਦੁੱਧ ਹੀ ਆ?
ਬੋਲਾ ਲਾ ਲਓ, ਦੁੱਧ ਲਾ ਲਓ, 5 ਦਿਨ ਅੱਜ ਮੰਨ ਲਓ ਵੀ ਹੋ ਗਏ ਆ ਸੂਈ ਨੂੰ, 20 ਲੀਟਰ ਤੱਕ ਪਹੁੰਚ ਗਈ ਆ ਤੇ ਅਜੇ ਇਹਨੇ 25 26 ਤੇ ਜਾਣਾ।
ਅੱਛਾ ਠੀਕ ਹੈ ਜੀ। ਬਾਈ ਜੀ ਕਰੋ ਚੈੱਕ ਥਣਾਂ ਦਾ ਸਾਈਜ਼ ਤੇ ਗੈਪ। ਠੀਕ ਹੈ ਜੀ।
ਹਾਂਜੀ, ਜਵਾਕ ਇਹਦੇ ਮਗਰ ਵੱਛਾ ਜੀ, ਬਿਲਕੁਲ ਚੌਂ ਪੰਜਾਂ ਦਿਨਾਂ ਦਾ।
ਜਵਾਕ ਇਹਦੇ ਪਿੱਛੇ? ਲਓ ਬਾਈ ਜੀ, ਫੇਰ ਮੇਲ ਕਾਫ ਆ ਗਿਆ ਜੀ ਆਹ ਵਾਲਾ।
ਹਾਂਜੀ, ਮੇਲ ਕਾਫ
ਇਹ ਵੀ ਬਹੁਤ ਚੰਗੇ ਸੀਮਾ ਦਾ ਕਿਸੇ ਨੇ ਚਲੋ ਭਰਾਇਆ ਸੀ, ਬਾਕੀ ਖੋਲ ਕੇ ਵਿਖਾਉਂਦੇ ਆ ਤੁਹਾਨੂੰ ਹੁਣ।
ਖੋਲ ਕੇ ਵਿਖਾ ਦਿਓ। ਹਾਂਜੀ ਹਾਂਜੀ, ਪੂਰੀ ਵੱਡੀ ਵੱਛੀ ਆ ਵੀਰ ਜੀ, ਫਾਰਮ ਵਾਲੀ ਵੱਛੀ ਆ।
ਬਹੁਤ ਤਗੜੇ ਕੱਦ ਕਾਠ ਦੀ ਆ।
ਤੇ
ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਦੁੱਧ ਵੀਰ ਜੀ ਇਹਨੇ 25 26 ਤੇ ਜਾਣਾ, ਖੁਸ਼ੀ ਪੈ ਵੀਰ ਹੋਣੀ ਸੇਵਾ ਕਰਨ ਕੋਈ ਮੰਨ ਲਓ ਜਿਸ ਹਿਸਾਬ ਨਾਲ ਥਣ ਚੱਡਾ ਲੱਗਾ, ਮਾਲਕ ਦੀ ਕਿਰਪਾ 30 ਕਿਲੋ ਵੀ ਕੋਈ ਚੋ ਸਕਦਾ ਜੀ, ਬਾਕੀ ਸੇਵਾ ਤੇ ਡਿਪੈਂਡ ਕਰਦਾ ਜੀ।
ਫੇਸ ਕੁਆਲਿਟੀ ਬਾਈ ਜੀ ਚੈੱਕ ਕਰੋ, ਬਾਕੀ ਸੇਵਾ ਤੇ ਤੁਸੀਂ ਆਪਣੀ ਤੇ ਚੋਣਾ ਵਾ
ਇਸ ਟਾਈਮ ਤੇ 20 22 ਕਿਲੋ ਦੇ ਮੰਨ ਲਓ ਵੀ ਹਾਜ਼ਰ ਆ ਨਾ।
ਲਾਗੇ। ਠੀਕ ਹੈ ਜੀ, ਬਾਕੀ ਲਾਗੇ ਤੁਸੀਂ ਚੈੱਕ ਕਰ ਸਕਦੇ ਅਡਰ ਕੁਆਲਿਟੀ। ਬਾਈ ਜੀ ਰੋਕਿਓ ਮਾੜਾ ਜਿਹਾ, ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਈਏ।
ਫਿਰ ਥਣ ਵੀ ਬਹੁਤ ਸੋਹਣਾ ਲੱਗਾ, ਨਹੀਂ ਤੇ ਗਾਈਆਂ ਨੂੰ ਥਣ ਹੀ ਛੋਟਾ ਹੁੰਦਾ ਜੀ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਵਾ ਤੇ ਕੱਦ ਕਾਠ ਵੀ ਬਹੁਤ ਤਗੜਾ ਵਾ। ਥੋੜਾ ਬਾਕੀ ਹਨੇਰਾ ਜਿਹਾ ਹੋ ਗਿਆ ਵਾ, ਇਸ ਕਰਕੇ ਥੋੜੀ ਵੀਡੀਓ ਉਸ ਹਿਸਾਬ ਦੀ ਬਣਦੀ ਆ। ਤੇ ਆਜੋ ਵੀਰ ਕੋ ਪੁੱਛਦੇ ਦਾ ਕੀ ਮੁੱਲ ਆ। ਕੀ ਭਾਈ ਇਹਦਾ ਮੁੱਲ ਹੈ?
ਵੇਖ ਲਓ ਵੀਰ ਜੀ, ਇਦਾਂ ਦੀਆਂ ਫਾਰਮ ਵਾਲੀਆਂ ਵੱਛੀਆਂ ਤੇ ਤੁਹਾਨੂੰ ਪਤਾ ਲੱਖ ਲੱਖ ਦੀਆਂ ਵਿਕਣ ਦੀਆਂ, 20 20 22 22 ਕਿਲੋ ਵਾਲੀਆਂ।
ਹਾਂਜੀ, ਪਰ ਆਪਾਂ ਜਾਇਜ਼ ਮੁੱਲ ਕਰਨੇ ਆਪਾਂ। ਕਈ ਵੀਰਾਂ ਦੇ ਕਮੈਂਟ ਵੀ ਆਉਂਦੇ, ਧੰਨਵਾਦ। ਜਿਹੜੇ ਬਾਈ ਦੀ ਚੰਗੀ ਸੋਚ ਹੁੰਦੀ ਉਹ ਚੰਗਾ ਕਮੈਂਟ ਕਰ ਦਿੰਦਾ।
ਹਾਂਜੀ ਹਾਂਜੀ, ਮੈਂ ਵੀਰ ਜੀ ਉਹ ਪਿਛਲੀ ਜਿਹੜੀ ਮਹੀਂ ਆਪਾਂ 16 ਕਿਲੋ ਵਾਲੀ ਪਾਈ ਸੀ ਨਾ।
ਹਾਂਜੀ ਬਾਈ, ਜਿਹੜੇ ਵੀਰ ਦੀ ਚੰਗੀ ਸੋਚ ਹੁੰਦੀ ਉਹ ਵਧੀਆ ਕਮੈਂਟ ਕਰਦਾ। ਚਲੋ ਬਾਕੀ ਆਪੋ ਆਪਣੀ ਸੋਚ ਹੈ, ਜਿਹਨੇ ਗਲਤ ਕਮੈਂਟ ਕਰਨਾ ਉਹਦੀ ਗਲਤ ਸੋਚ ਹੋਊਗੀ।
ਹਾਂਜੀ,
ਬਾਕੀ ਸਾਡੀ ਤੇ ਇਹੋ ਬੇਨਤੀ ਹੁੰਦੀ ਹੈ ਕਿ ਵੀਰ ਜੀ ਇੱਥੇ ਆ ਕੇ ਤੁਸੀਂ ਆਪਣੀ ਦੋ ਟਾਈਮ ਦੀ ਚਵਾਈ ਕਰੋ ਤੇ ਚੈੱਕ ਕਰਕੇ ਖੜਿਆ ਕਰੋ ਪਸ਼ੂ।
ਇੱਥੇ ਆਣ ਕੇ ਦੋ ਡੰਗ ਚਵਾਈ ਕਰਕੇ ਖੜਨ। ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਜਿਹੜਾ ਵੀਰ ਗਲਤ ਕਮੈਂਟ ਕਰਦਾ ਬਾਈ, ਚਲੋ ਉਹਦਾ ਵੀ ਧੰਨਵਾਦ ਹੈ ਦਿਲੋਂ, ਉਹਦੀ ਆਪਣੀ ਸੋਚ ਹੈ ਹਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹ ਦੇ ਦਈਏ 75 ਦੀ ਦੇ ਦਈਏ।
ਕਰ ਦਈਏ, ਜਾਇਜ਼ ਕਰ ਦਈਏ।
2000 ਮਾਨ ਕਰ ਦਈਏ ਇਹਦਾ।
70 ਦੀ ਦੇ ਦਈਏ, 70 ਚੋਂ 2000 ਮਾਨ ਕਰ ਦਾਂਗੇ।
68।
68,000 ਦੀ ਵੱਛੀ ਦੇ ਦਾਂਗੇ, ਪਰ ਮਿਲੂਗੀ ਨਹੀਂ ਇਦਾਂ ਦੀ।
ਬਾਈ ਜੀ 68 ਦੇ 68,000 ਦੀ 25 ਪਲੱਸ ਦੁੱਧ ਵੀਰ ਕਹਿੰਦਾ ਵੀ ਇਹਦੀ ਗਰੰਟੀ ਕਰੂਗੀ। ਤੇ ਬਾਕੀ ਤੁਹਾਡੀ ਸਾਂਭ ਤੇ ਡਿਪੈਂਡ ਕਰਦਾ ਵਾ ਵੀ ਕਿੰਨਾ ਦਿਨ ਚੋਣਾ ਕਿੰਨਾ ਨਹੀਂ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ
ਤੇ ਚਲੋ ਬਾਕੀ ਵੀਰ ਭਰਾ ਕੋਈ ਆਊਗਾ ਮਾਨਤਾਨ ਕਰ ਦਿਓ ਹੋਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵੀਰ ਭਰਾ ਜੋ ਵੀ ਫੋਨ ਕਰੂਗਾ ਆਪਾਂ ਮਾਨਤਾਨ ਕਿਸੇ ਦਾ ਫੁੱਲ ਰੱਖਾਂਗੇ, ਮੋੜਨਾ ਨਹੀਂ ਕਿਸੇ ਨੂੰ ਵੀ।
ਠੀਕ ਹੈ ਜੀ, ਆਜੋ। ਹਾਂਜੀ, ਆਜੋ ਦੂਜੇ ਨੰਬਰ ਤੇ। ਦੱਸਿਓ ਬਾਈ ਇਹਦੇ ਬਾਰੇ।
ਇਹ ਵੀ ਵੀਰ ਜੀ ਦੂਜਾ ਸੂਆ ਜੇ ਵੈੜ।
ਅੱਛਾ ਜੀ, ਕਿੰਨਾ?
ਹਾਂਜੀ, ਵੈੜ ਤੇ ਇਹ ਵੀ 20 ਵਾਲੀ ਆ, ਪਰ ਇਹ ਆ ਵੀ ਕਿਸੇ ਨੇ ਸਾਂਭ ਨਹੀਂ ਕੀਤੀ ਪੂਰੀ, ਥੋੜੀ ਲਿਸ ਪੁਣੇ 'ਚ ਰਹਿ ਗਈ ਆ ਵੈੜ।
ਅੱਛਾ ਜੀ, ਹਾਂ ਥੋੜੇ ਲਿੱਸੀ ਹੈ ਨਾ। ਅੱਛਾ ਜੀ,
ਬਾਕੀ ਥਣ ਭਾਂਡਾ ਬਹੁਤ ਸੋਹਣਾ ਲੱਗਾ ਵੈੜ ਨੂੰ। ਇਸ ਟਾਈਮ ਤੇ ਮੰਨ ਲਓ ਤੁਸੀਂ 12-13 ਕਿਲੋ ਬੌਲੀ ਹੋਊਗੀ, ਬਿਲਕੁਲ 3 ਕੁ ਦਿਨਾਂ ਦੀ ਸੂਈ ਆ।
ਹਾਂਜੀ, ਅੱਛਾ ਜੀ,
ਤੇ ਆਪ ਵੀ ਮੰਨ ਲਓ ਵੀ ਬਹੁਤ ਸੋਹਣੀ ਆ ਤੇ ਵੱਛੀ ਵੀ ਮਗਰ ਬੜੇ ਬੇਕਮਾਲ ਆ।
ਠੀਕ ਹੈ ਜੀ।
ਐਰ ਸ਼ਹਿਰ ਦੀ ਵੱਛੀ ਆ ਮਗਰ, ਲਾਲ ਡੱਬੀ।
ਦਿਖਾ ਦਿਓ ਬਾਈ ਜੀ, ਆਹ ਵਾਲਾ ਦਾ ਜਵਾਬ ਜੇ ਫੀਮੇਲ ਕਾਫ
ਹਾਂਜੀ ਹਾਂਜੀ, ਪਿਓਰ ਐਰ ਸ਼ਹਿਰ ਚ ਜੇ।
ਐਰ ਸ਼ਹਿਰ ਦੇ ਵਿੱਚ ਚੰਗਾ ਸੀਮਨ ਕਿੰਨੇ ਭਰਾਇਆ ਸੀ।
ਹਾਂਜੀ, ਬਿਲਕੁਲ ਨਿੱਕਾ ਨਿੱਕਾ ਕੰਨ ਲੱਗਾ ਜੇ।
ਹਾਂਜੀ, ਬਹੁਤ ਪਿਆਰੀ ਆ।
ਤੇ ਹਾਂਜੀ ਹਾਂਜੀ, ਬਾਕੀ ਖੋਲ ਕੇ ਵਿਖਾ ਦਿਓ।
ਖੋਲੋ ਬਾਈ ਜੀ ਇਹਨੂੰ, ਖੋਲ ਕੇ ਵਿਖਾਈਏ। ਆਹ ਬਾਈ ਆਪਣਾ ਰਾਮ ਸਿੰਘ, ਪਿੰਡ ਮਾਲਾਖੇੜੀ ਤੋਂ।
ਇਹ ਡੰਗਰ ਖੋਲਣ ਵਾਲਾ ਬੰਦਾ ਰੱਖਿਆ ਸੀ।
ਇਹ ਵੀ ਬਹੁਤ ਪਿਆਰ ਕਰਦਾ ਆਪਾਂ ਨੂੰ। ਲਓ ਬਾਈ ਜੀ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ,
ਬਾਕੀ ਵੀਰ ਜੀ ਥਣ ਭਾਂਡਾ ਬਹੁਤ ਸੋਹਣਾ ਲੱਗਾ ਵੈੜ ਨੂੰ, ਜਿੰਨਾ ਵੀ ਲੱਗਾ ਮੰਨ ਲਓ ਰਮਾਨ ਨਾਲ 16-17 ਕਿਲੋ ਦੁੱਧ ਭਰਨ ਵਾਲੀ ਵੱਛੀ ਆ।
ਤੇ ਲਾਗੇ ਤੋਂ ਤੁਹਾਨੂੰ ਥੋੜਾ। ਹਾਂਜੀ ਠੀਕ ਹੈ, ਰੋਕਿਓ ਬਾਈ ਜੀ, ਰੋਕਿਓ। ਠੀਕ ਹੈ ਜੀ, ਆ ਲਾਗੇ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਤੇ ਗੈਪ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ
ਆਪ ਵੀ ਐਰ ਸ਼ਹਿਰ ਵਿੱਚ ਤੇ ਪਿੱਛੇ ਜਵਾਕ ਵੀ ਇਹਦਾ ਜਿਹੜਾ ਫੀਮੇਲ ਉਹ ਵੀ ਐਰ ਸ਼ਹਿਰ ਦੇ ਵਿੱਚ ਚੰਗਾ ਕਿ ਇਹਨੇ ਸੀਮਨ ਭਰਾਇਆ ਵੀਰ ਨੇ।
ਹਾਂਜੀ ਹਾਂਜੀ,
ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਬਣਾਈ ਇਹਨੇ। ਆਹ ਵਾਲਾ ਜਵਾਕ ਬਾਈ ਇਹਦਾ।
ਥਣ ਭਾਂਡਾ ਬਹੁਤ ਸੋਹਣਾ ਲੱਗਾ ਜੀ।
ਹਾਂਜੀ
16-17 ਕਿਲੋ ਰਮਾਨ ਨਾਲ ਹੱਸ ਕੇ ਦੁੱਧ ਭਰੂਗੀ ਜੀ।
ਠੀਕ ਹੈ, ਮੌਕੇ ਤੇ ਕਿੰਨਾ ਤਿਆਰ ਦੱਸਿਆ?
ਹਾਂਜੀ, ਬਾਕੀ ਇਹ ਠੰਡੀ ਧੀਰੀ ਬੜੀ ਆ, ਐ ਮੰਨ ਲਓ ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਕੋਈ ਲੈਣਾ ਦੇਣਾ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਬਹਿ ਕੇ ਚੋ ਸਕਦਾ।
ਹਾਂਜੀ ਬਾਈ ਜੀ ਚੈੱਕ ਕਰਦੇ। ਮੈਂ ਮੌਕੇ ਤੇ ਕਿੰਨਾ ਤਿਆਰ ਹੈ ਹੁਣ ਇਸ ਟਾਈਮ ਬੋਲ?
ਇਸ ਟਾਈਮ ਤੇ ਮੰਨ ਲਓ 13 ਕਿਲੋ ਕਰੀਬਨ ਕਰ ਗਈ ਹੈ, ਹੋ ਸਕਦਾ ਕਿਲੋ ਖੰਡ ਵੱਧ ਗਈ ਵੀ ਹੋਵੇ ਗਈ, ਪਰ ਆਪਾਂ ਮੰਨ ਲਓ ਇੰਨਾ ਕੁ ਦੱਸਦੇ ਹਾਂ 13 ਕਿਲੋ ਇਸ ਟਾਈਮ ਤੇ ਹਾਜ਼ਰ ਹੋਊਗਾ ਜੀ।
ਅੱਛਾ ਜੀ, ਠੀਕ ਹੈ। ਬਾਈ ਕਹਿੰਦਾ ਕਿ ਹੋਊਗਾ ਵੱਧ ਹੀ, ਆਪਾਂ ਲੀਟਰ ਘੱਟ ਹੀ ਦੱਸਾਂਗੇ।
ਹਾਂਜੀ ਹਾਂਜੀ,
ਕੀ ਮੁੱਲ ਇਹਦਾ ਫਿਰ?
ਇਹ ਮੁੱਲ ਵੀਰ ਜੀ 40 ਦੀ ਦੇ ਦਈਏ ਜੀ,
ਕਰਦੇ ਹੀ ਮਾਨਤਣਾ ਚਲੋ
ਵਿੱਚੋਂ ਹੀ ਦੋ ਛੱਡ ਦਈਏ, 38 ਦੇ ਦਈਏ ਜੀ।
38 ਹੋਰ ਛੱਡ ਦਈਏ।
ਹੋਰ ਛੱਡ ਦਈਏ ਜੀ,
ਹੈਂ, ਛੱਡ ਦਈਏ,
ਫਿਰ ਬਾਈ ਦਾ ਬਚਾਉਂਦਾ ਨਹੀਂ ਜੇ ਕੁਝ ਵੀ।
ਚਲੋ ਕਰ ਫਿਰ। ਚਲੋ ਮੌਕੇ ਤੇ ਹੈਂ
ਇਹਦਾ ਬਿਲਕੁਲ ਖਿੱਚ ਕੇ ਜੇ ਰੇਟ ਪਾਇਆ ਜੀ ਆਪਾਂ 35 ਦੀ ਜੈਸ ਨੂੰ ਹੀ ਦੇ ਦਾਂਗੇ, 35 ਦੀ ਦੇ ਦਾਂਗੇ, 35 ਦੀ ਦੇ ਦਾਂਗੇ।
35 ਦੀ। ਲਓ ਬਾਈ ਜੀ, 35 ਦੀ ਵੀਰ ਕਹਿੰਦਾ ਦੇ ਦਾਂਗੇ। ਤੇ ਬਾਈਆਂ ਦੇ ਕਮੈਂਟ ਵੀ ਆਉਂਦੇ ਕਿ ਬਾਈ ਤੁਹਾਡੀ ਵੀਡੀਓ ਵੇਖਣ ਦਾ ਵੱਖਰਾ ਹੀ ਅੰਦਾਜ਼ ਹੈ। ਚਲੋ ਤੁਸੀਂ ਆਪ ਹੀ ਕਹਿ ਦਿੰਦੇ ਜੇ, ਉਹਨਾਂ ਦਾ ਧੰਨਵਾਦ ਦਿਲੋਂ।
ਹਾਂਜੀ, ਇਹ ਵੀਰ ਜੀ ਬਹੁਤ ਸੋਹਣੀ ਵੱਛੀ ਆ, ਪਹਿਲਾ ਸੂਏ ਯਾਰ ਕੇ ਸੋਹਣੀ ਆ, ਬੁੰਦੀ ਪਈ ਆ, ਵੇਖ ਲਓ ਤੁਹਾਡੇ ਸਾਹਮਣੇ।
ਆਜੋ ਹੁਣ ਤੀਜੇ ਨੰਬਰ ਤੇ। ਅੱਛਾ ਜੀ, ਹਾਂਜੀ ਹਾਂਜੀ,
ਹਾਂਜੀ, ਤੇ ਦਿਨ ਜ਼ਰੂਰ ਮੰਨ ਲਓ ਵੀ 10 ਕੱਢਦੀ ਆ, ਪਰ ਬਣੂ ਬਹੁਤ ਵੱਛੀ।
ਅੱਛਾ ਜੀ, ਅੱਛਾ ਜੀ, ਢਿੱਲਾਂ 'ਚ ਬਹੁਤ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹਦੀ ਮਾਂ ਥੱਲੇ ਮੰਨ ਲਓ ਇਸ ਟਾਈਮ ਤੇ 25-26 ਲੀਟਰ ਦੁੱਧ ਆ।
ਅੱਛਾ ਜੀ,
ਜਿਹੜੇ ਵੀਰ ਕੋਲ ਲਈ ਉਹਦੀ ਮਾਂ ਵੀ, ਮੈਂ ਤਾਂ ਕਹਿੰਦਾ ਮੈਂ ਮੈਨੂੰ ਦੇ ਦੇ, ਨਾਲ ਹੀ ਕਹਿੰਦਾ ਨਹੀਂ ਵੱਛੀ ਤੂੰ ਲੈ ਆ, ਮਾਂ ਅਗਲੇ ਸੂਏ ਕਹਿੰਦਾ ਵੇਚਾਂਗੇ।
ਅੱਛਾ ਜੀ, ਠੀਕ ਹੈ ਜੀ,
ਤੇ ਇਹ ਵੀ ਮੰਨ ਲਓ ਤੁਸੀਂ 14-15 ਕਿਲੋ ਪਹਿਲੇ ਸੂਏ ਤੇ ਭਰੂਗੀ ਨਾ ਵੱਛੀ, ਪਹਿਲਾ ਸੂਆ ਸੂਣ ਵਾਲੀ ਆ।
ਠੀਕ ਹੈ, ਠੀਕ ਹੈ। ਅੱਛਾ ਜੀ, ਖੋਲੋ ਬਾਈ ਜੀ।
ਖੋਲੀ ਨਾ।
ਇਹਦੀ ਚੌਗੀ ਦੰਦੀ ਏ।
ਠੀਕ ਹੈ, ਠੀਕ ਹੈ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਅਡਰ ਕੁਆਲਿਟੀ।
ਹਾਂਜੀ,
ਬਾਕੀ ਢਿੱਲਾ ਢੁੱਲਾ ਜੇ ਬਹੁਤ ਆ।
ਬਾਕੀ ਇਹ ਆ ਵੀ ਖੂਬਸੂਰਤੀ ਵੇਖੋ ਤੁਸੀਂ ਕਿੰਨੀ ਸੋਹਣੀ,
ਹਾਂਜੀ, ਲਾਗੇ ਤੋਂ ਤੁਹਾਨੂੰ ਫੇਸ ਵੀ ਇਹਦਾ ਦਿਖਾਵਾਂਗੇ, ਬਹੁਤ ਪਿਆਰਾ ਫੇਸ ਆ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ। ਦੇਣਾ ਜੇ ਵੀਰ ਕਹਿੰਦਾ ਕਿ ਖੜਦੀ ਹੈ 10।
ਭਰੂ ਬਹੁਤ ਵੱਛੀ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਨੇ ਵੇਖੋ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਆ ਬਾਈ ਜੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਥੋੜਾ ਡਰਦੀ ਆ। ਬਾਕੀ ਰਾਮ ਬਾਈ ਤਗੜਾ ਵਾ, ਖਿੱਚੀ ਫਿਰਦਾ ਵਾ।
ਹੌਲੀ ਹੌਲੀ ਹੌਲੀ, ਕੈਮਰੇ ਕਰਕੇ ਡਰਦੀ ਹੈ।
ਅੱਛਾ ਜੀ,
ਹਾਂਜੀ, ਬਾਕੀ ਠੰਡੀ ਧੀਰੀ ਬਹੁਤ ਆ ਵੀਰ ਜੀ, ਕੋਈ ਉਹੋ ਜਿਹੀ ਗੱਲ ਨਹੀਂ ਵੀ ਕੋਈ ਗਰਮ ਵਾਲਾ ਕੰਮ ਆ ਜਾਂ ਕਿੱਦਾਂ ਕਿੱਦਾਂ ਨਹੀਂ ਆ।
ਠੀਕ ਹੈ ਜੀ,
ਕੈਮਰੇ ਕਰਕੇ ਚਲੋ ਡਰਦਾ ਪਸ਼ੂ ਤੇ ਢਿੱਲਾਂ ਬਹੁਤ ਆ।
ਠੀਕ ਹੈ, ਠੀਕ ਹੈ ਜੀ। ਅਜੇ ਬਾਕੀ ਆ ਢਿੱਲਾ ਬਹੁਤ ਆ, ਬਾਕੀ ਚਲੋ ਬਣ ਜੂਗੇ ਸੂਣ ਤੱਕ ਚੰਗੀ।
ਹਾਂਜੀ ਹਾਂਜੀ,
ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਭਾਵੇਂ 55 ਕਰਾ ਲਓ, 50 ਕਰਾ ਲਓ, 45 ਦੇ ਦੇ ਦਈਏ।
ਨਹੀਂ ਛੱਡ ਦਈਏ, ਹੋਰ ਥੋੜਾ ਜਿਹਾ ਕਰ ਦਈਏ।
ਚਲੋ 2000 ਛੱਡ ਦਈਏ,
ਇਹ 43
43 ਦੇ ਦੇ ਦਈਏ,
ਹਜ਼ਾਰ ਹੋਰ ਛੱਡ ਦਈਏ,
42 ਦੇ ਦਈਏ, 40 ਪੂਰੇ ਦੇ ਦਾਂਗੇ।
42 ਦੀ।
ਹਾਂ ਨਾ,
ਲਓ ਬਾਈ ਜੀ 40,000 ਦੀ। ਤੇ ਬਾਕੀ ਮੌਕੇ ਤੇ ਹੋਰ ਵੀਰ ਮਾਨਤਾਨ ਕਰ ਦੂਗਾ।
ਪਰ ਮੇਰਾ ਵੀਰ ਹੁਣ ਕੋਈ ਇਹਦੇ ਚੋਂ ਜ਼ਿਆਦਾ ਨਾ, ਇਹਦੇ ਚੋਂ ਬੜਾ ਖਿੱਚ ਕੇ ਰੇਟ ਪਾਤਾ ਜੇ, ਇਹਦੇ ਤੋਂ 200 ਰੁਪਈਆ ਛੋਟ ਹੀ ਹੋਣੀ ਜੇ, ਬੜਾ ਖਿੱਚ ਕੇ ਪਾਇਆ ਜੀ ਰੇਟ।
ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਧੰਨਵਾਦ।
ਹਾਂਜੀ,
ਆ ਜਾਓ ਹੁਣ ਤੁਹਾਨੂੰ ਆ ਦੱਸੋ ਇਹਦੇ ਬਾਰੇ ਬਾਈ।
ਇਹ ਵੀ ਜੀ ਤੀਜਾ ਸੂਆ ਐਰਕੀ ਮਹੀਂ ਸੂਈ ਜੇ, ਦੁੱਧ 9 ਲੀਟਰ ਇਹਦੇ ਥੱਲੇ ਫੁੱਲ ਤਿਆਰ ਆ।
ਅੱਛਾ ਜੀ, 9 ਲੀਟਰ।
ਹਾਂਜੀ, ਇਹ ਗਾੜੀ ਵੀਰਾਂ ਦੀ ਸੇਵਾ ਤੇ ਭਾਵੇਂ 10 ਚੋਲਣ ਭਾਵੇਂ 12 ਚੋਲਣ, ਇਸ ਟਾਈਮ ਤੇ ਮੇਰੇ ਘਰ ਆਣ ਕੇ ਭਾਵੇਂ ਜਦੋਂ ਮਰਜ਼ੀ ਦੋ ਟਾਈਮ ਚੋਣ, ਤੇ ਦੁੱਧ 9 ਲੀਟਰ ਹੋਊਗਾ ਜੀ ਮਹੀਂ ਕੋਲ।
ਕਿੰਨੇ ਦਿਨ ਹੋ ਗਏ? ਅੱਛਾ ਜੀ, ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ ਭਲਾ?
ਤੀਜਾ ਸੂਆ ਸੂਈ, ਇਹਨੂੰ ਸੂਈ ਨੂੰ ਕਰੀਬਨ ਕਰੀਬਨ 10 ਦਿਨ ਹੋ ਗਏ ਜੀ।
ਠੀਕ ਹੈ ਜੀ, ਖੋਲ ਕੇ ਵਿਖਾਓ ਬਾਈ।
ਹਾਂਜੀ, ਬਾਕੀ ਖੋਲ ਕੇ ਵਿਖਾ ਦਿਓ।
ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਪਿਓਰ ਮੋਹਰਾ ਨਸਲ ਦੇ ਵਿੱਚ ਹੈ। ਬਾਕੀ ਸਾਂਭ ਕੇ ਵੀਰ ਨੇ ਥੋੜੀ ਜਿਹੀ ਘੱਟ ਕੀਤੀ ਆ, ਤੇ ਜੇ ਕੋਈ ਵੀਰ ਸਾਂਭ ਲੈ ਜਾਊਗਾ ਤੇ ਚਲੋ ਵੱਧ ਜੂਗੀ ਦੁੱਧੋਂ। ਬਾਕੀ 9 ਲੀਟਰ ਮੌਕੇ ਤੇ ਜਿਹੜਾ ਦੁੱਧ ਤਿਆਰ ਆ ਬਿਲਕੁਲ। ਥਣਾਂ ਦਾ ਸਾਈਜ਼ ਗਿਆ ਬਹੁਤ ਪਿਆਰਾ ਦਾ, ਇਹ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ। ਅਗਲੀ ਸਾਈਡ ਤੋਂ ਬਾਈ ਵੀਰੇ ਦਿਖਾ ਦੇ ਮਾੜਾ ਜਿਹਾ, ਫੇਸ ਕੁਆਲਿਟੀ ਬਾਈ ਚੈੱਕ ਕਰੋ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ ਇਹਦੀ। ਬਾਕੀ ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਚੰਗਾ ਵਾ।
ਚਵਾਈ ਦੀ ਬੜੀ ਨਿੱਗਰ ਪਈ ਐ, ਅਰਮਾਨ ਨਾਲ ਜਿਸ ਤਰ੍ਹਾਂ ਮਰਜ਼ੀ ਭਾਵੇਂ 5 ਸਾਲ ਦਾ ਬੱਚਾ ਬਹਾ ਕੇ ਚਵਾ ਦਿਓ, 2 ਮਿੰਟਾਂ 'ਚ ਮਹੀਂ ਖਾਲੀ ਕਰ ਦੂਗਾ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਐ ਧਾਰ ਪੋਲੀ ਰੂਆਂ।
ਕੀ ਮੁੱਲ ਇਹਦਾ ਭਾਜੀ ਫਿਰ?
ਇਹਦਾ ਮੁੱਲ ਵੀਰ ਜੀ ਕਰਾਉਣ ਨੂੰ ਭਾਵੇਂ 70 ਕਰਾ ਲਓ, 65 ਕਰਾ ਲਓ,
ਅੱਛਾ ਜੀ,
ਇਹ 55,000 ਦੀ ਦੇ ਦਈਏ। ਹਾਂ ਨਾ ਜੀ,
ਕਰ ਦਈਏ ਮਾਣ ਤਾਣ ਮੁੱਲ?
ਬੜਾ ਹੀ ਖਿੱਚ ਕੇ ਪਾਤਾ ਜੀ ਰੇਟ।
ਅੱਛਾ ਜੀ।
2000 ਹੋਰ, 53 ਹੀ ਦੇ ਦਾਂਗੇ।
53,000 ਦੀ।
53,000 ਦੀ।
ਲਓ ਬਾਈ ਜੀ, 53,000 ਦੀ। ਬਾਕੀ ਕੱਦ ਕਾਠ ਬਹੁਤ ਚੰਗਾ ਇਹਦਾ।
ਹਾਂਜੀ।
ਜੇ ਕੋਈ ਸਾਂਭ ਵਾਲਾ ਆ ਜਾਊਗਾ ਤੇ ਚਲੋ 9 ਤੋਂ 10 ਵੀ ਹੋ ਜਾਊਗੀ।
ਵੀਰ ਜੀ, 10 11 ਕਿਲੋ ਰਮਾਨ ਨਾਲ ਦੁੱਧ ਮਹੀਨੇ ਹੱਸ ਕੇ ਭਰੀ ਜਾਣਾ।
ਅੱਛਾ ਅੱਛਾ।
ਹਾਂਜੀ।
ਬਾਕੀ ਪਿਓਰ ਮੋਹਰਾ ਨਸਲ ਦੇ ਵਿੱਚ ਆ। ਜਾਓ ਹੁਣ ਪੰਜਵੇਂ ਨੰਬਰ ਤੇ।
ਇਹ ਵੀਰ ਜੀ ਤੋਹਫਾ ਹੀ ਜੇ।
ਅੱਛਾ ਜੀ।
ਹਾਂਜੀ, ਇਹਨੂੰ ਡੇਢ ਕੁ ਮਹੀਨਾ ਤਕਰੀਬਨ ਮੰਨ ਲਓ ਵੀ ਬਣੀ ਨੂੰ ਹੋ ਗਿਆ ਜੇ।
ਅੱਛਾ ਜੀ।
ਤੇ 7 ਲੀਟਰ ਦੁੱਧ ਮਿੰਤੀ ਵਾਲਾ ਇਹਦੇ ਕੋਲ ਤਿਆਰ ਜੇ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਪਿੱਛੇ ਜਵਾਕ ਹੈਗਾ ਕੋਈ?
ਨਹੀਂ, ਜਵਾਕ ਨਹੀਂ ਜੀ ਇਹਦਾ ਹੈਗਾ।
ਅੱਛਾ ਜੀ, ਪਹਾੜੇ ਤੇ ਮਿਲਦੀ?
ਤੋਕੜ ਮੰਨ ਕੇ ਲਓ ਵੀਰੋ ਨਹੀਂ, ਪਰ ਇਹ ਆ ਵੀ ਡੇਢ ਮਹੀਨਾ ਬਣੀ ਨੂੰ ਹੋ ਗਿਆ, ਆਪਾਂ ਗਰੰਟੀ ਨਹੀਂ ਜੀ ਕਿਸੇ ਵੀਰ ਭਰਾ ਨੂੰ ਦੇਣੀ, ਨਿਕਲ ਆਵੇ ਉਹਨਾਂ ਦੀ ਕਿਸਮਤ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂਜੀ, ਬਾਕੀ ਇਹ ਲੱਗਦਾ ਵੀ ਮਹੀਂ ਨਿਕਲੂਗੀ 100%।
ਠੀਕ ਹੈ ਜੀ।
ਹਾਂਜੀ, ਬਾਕੀ ਖੋਲ ਕੇ ਵਿਖਾ ਦਿਓ ਵੀਰ ਭਰਾ।
ਤੇ ਮਿਲਦੀ ਮਾਂ ਪਹਾੜੇ ਤੇ ਆ?
ਪਹਾੜੇ ਤੇ ਵੀਰ ਜੀ, ਦੋਵੇਂ ਟਾਈਮ ਹੀ ਪਹਾੜੇ ਤੇ ਜੀ।
ਲਓ ਬਾਈ ਜੀ, ਪਹਾੜੇ ਤੇ ਮਿਲਦੀ ਜੇ।
ਹਾਂਜੀ।
ਤੇ 7 ਲੀਟਰ ਦੁੱਧ ਤਿਆਰ ਆ ਤੇ ਡੇਢ ਮਹੀਨਾ ਬਾਈ ਕਹਿੰਦਾ ਕਿ ਬਣੀ ਨੂੰ ਹੋ ਗਿਆ ਵਾ, ਚਲੋ ਗਰੰਟੀ ਆਪਾਂ ਕੋਈ ਨਹੀਂ ਦਿੰਦੇ।
ਹਾਂਜੀ, ਬਾਕੀ ਝੋਟੀ ਸੋਹਣੀ ਆ।
ਤੇ ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਵੀ ਪਿਓਰ।
ਐਰ ਕੀ ਦੂਜਾ ਸੂਆ ਸੂਈ ਆ ਤੇ ਤੀਜੇ ਨੂੰ ਗਾਂ ਮੰਨ ਲਓ ਗੱਭਣ ਆ, ਤੇ ਥਣ ਭਾਂਡੇ ਦੀ ਵੀ ਸੋਹਣੀ ਆ।
ਹਾਂਜੀ।
ਇਹ ਵੀ ਗਾਂ ਰਕਮ ਦੀ ਝੋਟੀ ਬਣ ਜੂਗੀ ਕਿ ਵੀਰ ਭਰਾ ਸਾਂਭ ਲੂਗਾ ਨਾ।
ਸਾਂਭ ਲੂਗੇ, ਸਹੀ ਗੱਲ।
ਹਾਂਜੀ।
ਮਾੜਾ ਜਿਹਾ ਰੋਕ ਕੇ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾ ਦੇ। ਚੱਲ ਫੇਸ ਕੁਆਲਿਟੀ ਚੈੱਕ ਕਰੋ ਬਾਈ ਜੀ, ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਚੰਗਾ ਇਹਦਾ ਵੈਸੇ ਉਤੋਂ। ਬਿਲਕੁਲ ਨਿੱਕਾ ਜਿਹਾ ਫੇਸ ਹੈ ਇਹਦਾ ਤੇ ਥਣ ਥੁਣ ਬਹੁਤ ਚੰਗਾ ਲੱਗਾ ਇਹਨੂੰ। ਕੀ ਮੁੱਲ ਬਾਈ ਇਹਦਾ?
ਇਹ ਵੀਰ ਜੀ ਦੇ ਦਈਏ ਜੀ, ਮੁੱਲ ਭਾਵੇਂ 50 ਕਰ ਲਈਏ, 45 ਕਰ ਲਈਏ, 40 ਦੀ ਦੇ ਦਈਏ ਜੀ।
ਯਾਰ ਛੱਡ ਦੀ ਹੋਰ।
ਹਜ਼ਾਰ ਛੱਡ ਦਈਏ ਜੇ?
ਹਾਂਜੀ।
ਚਲੋ ਦੋ ਹੀ ਛੱਡ ਦਈਏ, 38 ਦੀ ਦੇ ਦਈਏ।
38 ਦੀ?
38 ਦੀ, ਪਿਛਲੀ ਵੀਡੀਓ 38 ਦੀ ਪਾਈ ਯਾਰ ਕਿ 38 ਦੀ।
ਹਾਂਜੀ, 38 38 ਹੋ ਜੇ। ਲਓ ਬਾਈ ਜੀ, 38,000 ਦੀ। ਵੀਡੀਓ ਪੂਰੀ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਹੈ ਦਿਲੋਂ। ਹਾਂਜੀ ਬਾਈ ਜੀ, ਪਹਿਲੇ ਨੰਬਰ ਤੇ ਜਿਹੜੀ ਵੈੜ ਦਿਖਾਈ ਉਹਦੀ ਤੁਹਾਨੂੰ ਆਪਾਂ ਆਨਲਾਈਨ ਚਵਾਈ ਦਿਖਾਉਂਦੇ ਆ। ਬਾਈ ਕਹਿੰਦਾ ਕਿ ਚੱਲ ਵੀਡੀਓ 'ਚ ਚਵਾਈ ਇਹਦੀ।
ਆ ਚਵਾਈ ਵਿਖਾ ਦਈਏ ਜੀ ਉਹਦੀ। ਛੱਡੀਏ ਜੀ ਬੱਚਾ?
ਹਾਂਜੀ।
ਆ ਛੱਡ ਗਏ। ਆ ਨਾਲੇ ਵੀਰ ਭਰਾਵਾਂ ਨੂੰ ਪਤਾ ਲੱਗ ਜਾਊਗਾ ਇਹ ਦੁੱਧ ਦਾ।
ਹਾਂਜੀ, ਆਹ ਵਾਲਾ ਬਾਈ ਇਹਦਾ ਜਵਾਕ ਜੇ, ਮੇਲ ਕਾਫ ਆ ਇਹਦੇ ਪਿੱਛੇ ਤੇ ਬਹੁਤ ਚੰਗੇ ਸੀਮਨ ਦਾ ਵੀ ਕਿਸੇ ਨੇ ਚਲੋ ਸੀਮਨ ਚੰਗਾ ਹੀ ਭਰਾਇਆ ਸੀ।
ਹਾਂਜੀ। ਹਾਂਜੀ ਹਾਂਜੀ। ਕੁੜੀ ਨੂੰ ਲੈਣਾ।
ਹਾਂ, ਅੱਛਾ ਅੱਛਾ ਅੱਛਾ। ਮੈਂ ਵੀਡੀਓ 'ਚ ਫਿਰ ਕਹਿ ਦੇਣਾ ਬਾਈ, ਚਲੋ ਗਲਤ ਨਾਮ ਲਿਆ ਗਿਆ। ਲਓ ਜੀ, ਚੈੱਕ ਕਰੋ ਬਾਈ ਜੀ, ਤੁਹਾਨੂੰ ਹੁਣ ਚਵਾਈ ਦਿਖਾਉਂਦੇ ਆ ਆਨਲਾਈਨ।
ਓ ਵਾਹਿਗੁਰੂ।
ਫਰੀਦ ਸੰਧੂ, ਸਿੱਧੂ ਸੌਰੀ।
ਹਾਂ।
ਚਲੋ ਕੋਈ ਗੱਲ ਨਹੀਂ। ਹਾਂ, ਸਿੱਧੂ ਸਾਹਿਬ ਬਾਲਟੀਆਂ ਚੱਕੀ ਫਿਰਦੇ ਆ।
ਐਨ ਤਗੜਾ ਬਾਈ ਆਪਣਾ ਕੰਮ ਕਾਰ ਨੂੰ ਬਹੁਤ ਚੰਗਾ ਵਿਚਾਰਾ, ਚਿੱਬ ਕੱਢੀ ਜਾਂਦਾ ਸਫਾਈ ਵਾਲੇ। ਲਓ ਬਾਈ ਵੇਖ ਲਓ, 1 ਮਿੰਟ ਤੋਂ ਪਹਿਲਾਂ ਹੀ ਪਸਮ ਗਈ ਆ। ਬਸ ਚਵਾ ਤੇ ਪਸਮਾ ਇਹਦਾ ਹੁਣ ਤੁਹਾਨੂੰ ਚੈੱਕ ਕਰਾਉਂਦੇ ਆ ਲਾਗੇ ਤੋਂ। ਇਹ ਵੀਰੇ ਡਰਦੀ ਤੇ ਨਹੀਂ ਆ?
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ। ਇਹ ਸਿੱਧੀ ਕਰ ਲਈਏ ਜੀ ਉਰੇ ਨੂੰ।
ਕੋਈ ਨਹੀਂ, ਇਦਾਂ ਹੀ ਭਾਵੇਂ ਚਵਾ ਲਓ ਸਾਈਡ ਨਾਲੇ ਵਧੀਆ।
ਨਹੀਂ, ਚਾਨਣ ਨਾਲ ਨੂੰ ਹੋ ਜੂ ਨਾ ਪਿੱਛਾ।
ਚੱਲ ਵੇਖ ਲਓ।
ਹਾਂ, ਸਹੀ ਹੈ।
ਬਾਲਟੀ ਦਿਖਾ ਦਿਓ।
ਬਾਲਟੀ
ਬਾਲਟੀ ਮਾੜੀ ਜਿਹੀ ਦਿਖਾ ਦਿਓ ਇੱਕ ਨਾ, ਕਈ ਵੀਰ ਭਰਾ ਕਹਿ ਦਿੰਦੇ ਹੁੰਦੇ ਆ।
ਦੋ ਜਣੇ ਨੇ ਟਰਾਈ ਕਰ ਲਈਏ, ਉਧਰ ਉਧਰ ਹੀ ਬਹਿ ਜਾਈਏ।
ਹੂੰ।
ਬੈਠ ਤੇ ਠੰਡੀ ਧੀਰੀ ਆ, ਬਹੁਤ ਕਰਮਾਂ ਵਾਲੀ ਆ ਜੀ।
ਬਾਈ ਜੀ ਚੈੱਕ ਕਰ ਲਓ ਅਗਲੇ ਥਣਾਂ ਦਾ ਪਸਮਾ ਚਵਾ, ਤੁਸੀਂ ਚੈੱਕ ਕਰ ਸਕਦੇ ਜੇ। ਬਹੁਤ ਚੰਗੀ ਮੋਟੀ ਧਾਰ ਆ।
ਬਾਕੀ ਵੀਰ ਜੀ ਕੋਈ ਰੱਸੀ ਦੀ ਲੋੜ ਨਹੀਂ ਹੈ, ਇਸ ਤਰ੍ਹਾਂ ਹੀ ਬੈਠ।
ਹਾਂਜੀ, ਬਿਲਕੁਲ ਠੰਡੀ ਵੈੜ ਆ। ਹਨੇਰਾ ਤਾਂ ਨਹੀਂ ਹੁੰਦਾ ਹੈਂ?
ਇੱਥੇ।
ਬਾਈ ਵੀਰੇ ਕੈਮਰੇ ਵਾਲੇ ਤੁਸੀਂ ਇੱਥੇ ਬਹਿ ਕੇ ਦਿਖਾਓ ਮਾੜਾ ਜਿਹਾ। ਬਿਲਕੁਲ ਸ਼ਾਂਤ ਸੁਭਾਅ ਦੀ ਆ। ਵੇਖੋ ਤਿੰਨ ਚਾਰ ਜਣੇ ਆਪਾਂ ਲਾਗੇ ਇਹਦੇ ਖੜੇ ਆ।
ਹਾਂਜੀ ਹਾਂਜੀ।
ਕੋਈ ਇਹਦੇ ਚ ਨਹੀਂ ਆ ਵੀ ਡਰ ਭੈ। ਬਾਈ ਜੀ ਅਗਲੇ ਥਣਾਂ ਦੀ ਆਪਾਂ ਚਵਾਈ ਦਿਖਾਉਣੀ ਆ ਵੀ ਕਿੰਨੀ ਹੈ ਨਾ।
ਹਾਂਜੀ ਹਾਂਜੀ। ਬਾਕੀ ਵੀਰ ਜੀ ਇੰਨੀ ਰਕਮ ਜਿਹਨੇ ਵੀਰ ਭਰਾ ਨੇ ਕਿਸੇ ਨੇ ਲਾਉਣੀ, ਉਹਨੂੰ ਚੀਜ਼ ਵੀ ਚੰਗੀ ਮਿਲੇ ਨਾ, ਤੇ ਅਗਲੇ ਦੀ ਰੂਹ ਖੁਸ਼ ਹੋ ਜਾਂਦੀ ਆ।
ਬਿਲਕੁਲ ਬਾਈ ਜੀ। ਹਾਂਜੀ ਹਾਂਜੀ।
ਸਹੀ ਹੈ ਨਹੀਂ?
ਬਿਲਕੁਲ ਸਹੀ ਗੱਲ ਆ।
ਕੀ ਪਤਾ ਅਗਲੇ ਨੇ ਜਿਹਨੇ ਕਿਸੇ ਨੇ ਲੈਣੀ ਆ ਕਿੱਦਾਂ ਪੈਸਾ ਇਕੱਠਾ ਕੀਤਾ ਵਾ ਕਿਸੇ ਨੇ।
ਕਿਉਂਕਿ ਆਪਾਂ ਨਾਲ ਆਪਾਂ ਵੀਰੇ ਗਲਤ ਗਲਤ ਬੰਦੇ ਦੀ ਆਪਾਂ ਵੀਡੀਓ ਪਾਉਣੀ ਨਹੀਂ ਆਪਾਂ।
ਹਾਂਜੀ ਹਾਂਜੀ। ਕਿਉਂਕਿ ਹੱਕ ਸਭ ਦਾ ਹੱਕ ਸੱਚ ਦੀ ਮਿਹਨਤ ਹੈ ਜੀ ਸਭ ਦੀ।
ਜਿਹੜਾ ਸਹੀ ਕੰਮ ਕਰਦਾ ਉਹਦੀ ਵੀਡੀਓ ਜ਼ਰੂਰ ਪਾਵਾਂਗੇ ਆਪਾਂ। ਹਾਂਜੀ ਹਾਂਜੀ।
ਜੇ ਅਸੀਂ ਰਕਮ ਲਾ ਕੇ ਲਿਆਉਂਦੇ ਆ, ਅਗਲੇ ਨੇ ਵੀ ਰਕਮ ਲਾ ਕੇ ਖੜਨੀ ਹੈ ਜੀ।
ਹਾਂਜੀ ਹਾਂਜੀ। ਸਿੱਧੂ ਸਾਹਿਬ ਆ ਜਵਾਕ ਫੜਿਓ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਅਗਲੇ ਥਣਾਂ ਦੀ ਬਿਲਕੁਲ ਚਵਾਈ ਦੇ ਨਾਲ ਮਿਲਕ ਤੁਸੀਂ ਆਪਣੇ ਹਿਸਾਬ ਨਾਲ ਅੰਦਾਜ਼ਾ ਲਾ ਸਕਦੇ ਜੇ।
ਵੀਰ ਜੀ, ਆਪਾਂ 20 ਦੱਸਿਆ ਜੇ, 22 ਨਿਕਲੂਗਾ ਜੇ।
ਹਾਂਜੀ। ਠੀਕ ਹੈ ਜੀ।
ਹਾਂਜੀ, ਰੋਜ਼ ਦਾ ਰੋਜ਼ ਹੀ ਕਿਲੋ 1.5 ਕਿਲੋ ਦਾ ਗਾਂ ਦਾ ਮੰਨ ਲਓ ਵੀ ਫਰਕ ਆਉਂਦਿਆ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਰਾਤ ਹੋਰ ਦਿਨ ਹੋਰ ਦੁੱਧੋਂ ਤੁਰੀ ਜਾਂਦੀ ਹੈ।
ਠੀਕ ਹੈ, ਠੀਕ ਹੈ ਜੀ। ਬਾਕੀ ਹੁਣ ਦਿਨ ਵੀ ਜਿਹੜੇ ਚੱਲਣ ਦੇ ਆ ਨਾ ਦੁੱਧ ਵਾਲੇ ਹੀ ਆ।
ਅਜੇ ਮੰਨ ਲਓ ਇਹਨੇ ਮੈਲਾ ਵੀ ਮਾਰਨਾ ਜੇ, ਮੈਲੇ ਚੋਂ ਬਾਹਰ ਵੀ ਹੋਣਾ ਜੇ ਤੇ ਦੁੱਧ ਮੇਰੇ ਹਿਸਾਬ ਨਾਲ 25 ਤੋਂ ਪਲੱਸ ਜਾਊਗੀ ਜੀ।
ਆਹੋ ਚਲੋ ਵਧੂਗੀ ਕਰਮ ਵਾਲੀ। ਅੱਛਾ ਜੀ।
ਹਾਂਜੀ।
ਬੜੀ ਭੀੜ ਖਰਾਬ ਕਰਤਾ ਜੀ। ਲਓ ਬਾਈ ਜੀ, ਚੈੱਕ ਕਰੋ ਅਗਲੇ ਥਣਾਂ ਦੀ ਚਵਾਈ ਆ।
ਇੱਥੇ ਰਹਿੰਦੀ ਬਾਲਟੀ ਕੋਈ।
ਸਿੱਧੂ ਸਾਹਿਬ, ਚੁੱਕ ਕੇ ਮਾੜਾ ਜਿਹਾ ਵੇਖੋ ਕਿੰਨਾ ਗਿਆ ਤੁਹਾਡੇ ਹਿਸਾਬ ਨਾਲ।
ਬਾਲਟੀ ਆ ਵੀ ਦਿਖਾ ਦੇ ਖਾਲੀ।
ਆ ਵੀ ਬਾੜੀ ਖਾਲੀ, ਹਾਂ ਬਿਲਕੁਲ ਵੇਖ ਲਓ ਬਾਈ ਜੀ, ਖਾਲੀ ਜੇ। ਤੇ ਆਹ ਵਾਲੀ ਜਿਹੜੀ ਮਗਰਲੇ ਥਣਾਂ ਦੀ ਚਵਾਈ ਆ, ਬਿਲਕੁਲ ਸਾਫ਼ ਧਾਰ ਆ, ਬਿਲਕੁਲ ਪੋਲੀ ਆ। ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਦੇਖਣ ਦੀ ਨਹੀਂ ਧਾਰ। ਹਾਂਜੀ ਬਾਈ, ਆ ਚੈੱਕ ਕਰੋ।
ਗਲਤ ਕੰਮ ਨਾ ਕਦੀ ਕੀਤਾ ਨਾ ਮਹਾਰਾਜ ਕਰਾਵੇ।
ਨਹੀਂ, ਵਧੀਆ ਵਧੀਆ ਵੀਰੇ, ਭਲਾ ਕੀ ਚੱਕਰ ਦਾ ਕੰਮ ਖਰਚ ਨਹੀਂ ਆ ਕਿਸੇ ਨੇ, ਚਲੋ ਖੁਸ਼ ਹੋ ਜਾਏ ਨਾ ਜਿਹੜੇ ਵੀ ਭਰਾ ਨੇ ਖਰੀਦਣਾ ਵਾ, ਖੁਸ਼ ਹੋਵੇ ਜਾ ਕੇ ਉਹਦੇ ਘਰ ਲੀਟਰ 1.5 ਲੀਟਰ ਵਧੇ, ਫਿਰ ਮਜ਼ਾ ਆਉਂਦਾ।
ਹਾਂਜੀ, ਜੋ ਡੰਗਰ ਥੱਲੇ ਹੋਊਗਾ ਉਹੀ ਦੱਸਾਂਗੇ। ਹਾਂਜੀ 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 ਹਾਂਜੀ।
ਉਹਦੇ ਉਹ ਮਗਰਲੇ ਬੰਨੇ ਪਰਲੇ ਬੰਨੇ ਰੱਖ ਦੇ।
ਭਾਵੇਂ ਇੱਧਰ ਰੱਖ ਦੋ, ਕੋਈ ਗੱਲ ਨਹੀਂ, ਦਿਖਾਇਆ ਹੀ ਆ ਵੀਰਾਂ ਨੂੰ।
ਸਿੱਧੂ ਸਾਹਿਬ, ਸੁਣਾਓ ਫਿਰ ਕੋਈ ਗੱਲਬਾਤ ਠਹਿਰ ਕੇ
ਫਰੀ ਹੋ ਜਾਣਾ।
ਸੁਣਾਈਏ ਕੋਈ ਵੀਰਾਂ ਭਰਾਵਾਂ ਨੂੰ ਗੱਲਬਾਤ।
ਹਾਂ, ਸ਼ਾਂਤੀ ਚੰਗੀ ਲੱਗਦੀ।
ਬਹੁਤ ਸ਼ਾਂਤ ਸੁਭਾਅ ਦਾ ਆਪਣਾ ਵੀਰ ਸਿੱਧੂ ਸਾਹਿਬ।
ਤੇ ਸਿੱਧੂ ਸਾਹਿਬ ਤੜਕੇ 6 ਵਜੇ ਤੋਂ ਡਿਊਟੀ ਚਾਲੂ ਹੋ ਜਾਂਦੀ ਹੈ, ਗੋਹੇ ਦੀ ਢੇਰੀ ਲਿਆ ਦਿੰਦੇ ਜੀ।
ਨਹੀਂ ਨਹੀਂ, ਬਹੁਤ ਜ਼ਿਆਦਾ ਮਿਹਨਤੀ ਬੰਦਾ ਏ। ਸਫਾਈ ਦੇ ਤੁਹਾਡੇ ਹੁੰਦੇ ਨੇ ਚੰਡ ਕੱਢਦੇ ਆ।
ਹਾਂਜੀ।
ਚਲੋ ਰੱਬ ਖੁਸ਼ੀਆਂ ਬਖਸ਼ੇ।
ਬੰਦਾ ਮਿਹਨਤੀ ਆ।
ਨਹੀਂ, ਬਹੁਤ ਜ਼ਿਆਦਾ ਮਿਹਨਤੀ, ਮਿਹਨਤੀ।
ਇੱਥੇ ਮੰਜੀ ਹੁੰਦੀ ਹੈ।
ਅੱਛਾ, ਪਸ਼ੂਆਂ ਵਿੱਚ ਹੀ ਤੇ ਰਾਤ ਨੂੰ ਵੀ ਦੇਖਭਾਲ।
ਹਾਂ। ਹਾਂ, ਪਿਆਰ ਬੜਾ ਹੁੰਦਾ ਜਿਹੜੀਆਂ ਵੀਡੀਓ ਪਾਉਂਦੇ ਆਪਾਂ, ਸ਼ਾਰਟ ਵੀਡੀਓ ਪਾਉਂਦੇ ਨੇ ਤੁਹਾਡੇ ਤੋਂ,
ਬਿਲਕੁਲ ਵਧੀਆ ਗੱਲ ਹੈ, ਪਿਆਰ ਬੜਾ ਪਸ਼ੂਆਂ ਨਾਲ ਕਰਦਾ। ਅੱਛਾ, ਠੀਕ ਹੈ, ਠੀਕ ਹੈ। ਅੱਛਾ ਅੱਛਾ,
ਉਹਦੇ ਬਾਰੇ ਦੱਸਿਆ ਨੀ ਤੁਸੀਂ ਕਿ?
ਨਹੀਂ ਚਲੋ ਹਾਂ, ਜਿਹੜੇ ਬਾਈ ਜੀ ਸ਼ਾਟ ਪਾਏ ਬਿਲਕੁਲ ਉਹੀ ਹੈ ਇਹ ਸਿੱਧੂ ਸਾਹਿਬ ਬਹੁਤ ਪਿਆਰ ਕਰਦੇ ਪਸ਼ੂਆਂ ਦੇ ਨਾਲ। ਤੇਰੇ ਬਾਈ ਗੱਲਬਾਤ ਸੁਣਾਓ ਕੋਈ, ਇਸ ਤਰ੍ਹਾਂ ਵੀਡੀਓ 'ਚ ਰੁਕ ਜਿਹੀ ਜਾਂਦੀ ਆ।
ਹਾਂਜੀ, ਗੱਲਾਂ ਬਾਤਾਂ ਇਹ ਵੀਰ ਭਰਾਵਾਂ ਦੇ ਨਾਲ ਹੀ ਜੇ ਸਭ ਕੇ।
ਨਹੀਂ ਸੁਣਾਓ ਕੋਈ ਇਸ ਤਰ੍ਹਾਂ ਵੇ ਰੈਗੂਲਰ ਤੁਰਿਆ ਰਹਿੰਦਾ ਕੰਮ।
ਨਜ਼ਾਰਾ ਬੜਾ ਆਉਂਦਾ ਗਾਂ ਚੋਣ ਦਾ, ਮੈਂ ਮਜ਼ੇ ਲੈਂਦੇ।
ਅੱਛਾ, ਨਹੀਂ ਤੇ ਸੁਰਤੀ ਲਾ ਲਈ ਗਾਈ ਵਿੱਚ।
ਹਾਂਜੀ, ਇਹ ਆ ਵੀ ਚਲੋ ਸਾਰੇ ਦਿਨ ਦੀ ਮਿਹਨਤ ਦਾ ਮੁੱਲ ਮੁੜ ਆਉਂਦਾ ਜੀ ਜਦੋਂ ਇਸ ਟਾਈਮ ਮੰਨ ਲਓ ਵੀ ਡੰਗਰ ਥੱਲਿਓਂ।
ਨਹੀਂ ਨਹੀਂ, ਮਨ ਖੁਸ਼ ਹੋ ਜਾਂਦਾ, ਚਲੋ ਮਹਾਰਾਜ ਕਿਰਪਾ ਕਰੇ।
ਹਾਂਜੀ ਹਾਂਜੀ ਹਾਂਜੀ, ਤੇ ਪੈਸੇ ਲਾਇਆਂ ਦਾ ਮੁੱਲ ਮੁੜ ਜਾਂਦਾ ਜੀ।
ਹਾਂਜੀ ਹਾਂਜੀ। ਬਾਈ ਤੁਸੀਂ ਸਾਰਾ ਦਿਨ ਬਾਹਰ ਰਹਿੰਦੇ ਤੇ ਫਿਰ ਸਿੱਧੂ ਸਾਹਿਬ ਸਾਂਭਦੇ ਪਸ਼ੂ?
ਹਾਂਜੀ ਹਾਂਜੀ, ਇਹਦੇ ਸਿਰ ਤੇ ਹੀ ਹੈ ਸਾਰਾ ਹੀ।
ਅੱਛਾ ਜੀ,
ਇਹ ਆਪਣਾ ਘਰ ਦਾ ਕੰਮ ਆਪਣੇ ਸਿਰ ਤੇ ਆ, ਬਾਹਰ ਡੰਗਰਾਂ ਦਾ ਇਹਨਾਂ ਦਾ ਬਾਹਰ ਦਾ।
ਅੱਛਾ, ਵੱਡੇ ਵੀਰ ਦੇ। ਠੀਕ ਹੈ, ਠੀਕ ਹੈ, ਵਧੀਆ। ਚਲੋ ਪਿਆਰ ਤੁਹਾਡਾ ਬਣਿਆ ਰਹੇ, ਮਹਾਰਾਜ ਤਰੱਕੀਆਂ ਬਖਸ਼ੇ ਤੁਹਾਨੂੰ। ਖਰਾਬ ਤਾਂ ਨਹੀਂ ਕਰਦਾ ਇਹ, ਖਰਾਬ ਤਾਂ ਨਹੀਂ ਕਰਦਾ ਸਿੱਧੂ ਸਾਹਿਬ?
ਇਹ ਜੀ ਛੱਡ ਦਈਏ ਬੱਚੇ ਨੂੰ, ਕਿਲੋ ਕੁ ਦਾ, ਕਿਲੋ ਕੁ ਹੋਣਾ ਜੇ।
ਚਲੋ ਛੱਡ ਦੋ, ਛੱਡ ਦੋ ਜਵਾਕ ਨੂੰ, ਛੱਡ ਦੋ, ਕੋਈ ਨਹੀਂ ਥੋੜਾ।
ਹਾਂਜੀ, ਆਹ ਛੱਡ ਦਈਏ ਉਹਨੂੰ ਵੀ, ਜਵਾਕ ਨੂੰ ਮੈਂ ਖੁੱਲ੍ਹਾ ਹੀ ਛੱਡਦਾ ਜੀ ਦੁੱਧ ਆਪ, ਭਾਵੇਂ ਕਿਲੋ 2 ਕਿਲੋ ਘੱਟ ਚੋ ਲਈਏ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਚੈੱਕ ਕਰੋ ਦੋ ਬਾਲਟੀਆਂ ਦੇਖੋ, ਤੁਸੀਂ ਆਪਣੇ ਸਮਝ ਨਾਲ ਵੇਖ ਸਕਦੇ ਜੇ।
ਵੇਖੋ ਵੀਰ ਜੀ,
ਬਈ ਕਿੰਨਾ ਹੋਊਗਾ ਇਸ ਟਾਈਮ?
ਤੇ ਮੰਨ ਲਓ ਵੀਰ ਜੀ 12 ਕਿਲੋ ਦੁੱਧ ਤੇ ਹੋਊਗਾ ਜੀ, 6-6 ਕਿਲੋ ਇੱਕ ਬਾਲਟੀ ਹੈ, 11 ਹੀ ਲਾ ਲਓ ਤੁਸੀਂ ਆਪਾਂ।
ਆਹ ਜ਼ਿਆਦਾ ਨਾ ਲਈਏ ਤਾਂ 11। ਹਾਂ ਠੀਕ ਹੈ ਬਾਈ, ਤੁਸੀਂ 20 ਕਿਹਾ ਸੀ, ਚਲੋ ਦੋ ਬਾਲਟੀਆਂ ਤੁਸੀਂ ਆਪਣੇ ਹਿਸਾਬ ਨਾਲ ਚੈੱਕ ਕਰ ਸਕਦੇ। 20 ਕਿਹਾ, ਇਹਦੇ ਪੰਜਾਂ ਪੰਜਾਂ ਤੋਂ ਪਲੱਸ ਹੀ ਆ ਦੁੱਧ।
6 6 ਦੇ ਲਾਗੇ ਬੰਨੇ ਹੈਗਾ ਵਾ।
ਅਜੇ ਵੀਰ ਜੀ ਕਿਲੋ ਥੱਲੇ ਵੀ ਗਾਈ ਦੇ ਹੈਗਾ।
ਤੇ ਲੀਟਰ ਇੱਕ ਬਾਈ ਕਹਿੰਦਾ ਕਿ ਥੱਲੇ ਜਵਾਕ ਨੂੰ ਵੀ ਛੱਡਿਆ ਵਾ। ਤੇ ਬਾਈ ਦੀ ਗਰੰਟੀ 20 ਦੀ ਆ, ਬਾਕੀ 20 ਤੋਂ ਪਲੱਸ ਦੁੱਧ ਹੈਗਾ ਜੀ।
ਕਈ ਸੋਚਦੇ ਬਾਲਟੀਆਂ ਛੋਟੀਆਂ ਹੋਣ।
ਬਾਲਟੀਆਂ ਨਹੀਂ ਬਾਈ, ਬਾਲਟੀਆਂ ਵੀ ਵੱਡੀਆਂ ਵਾ, ਬਾਲਟੀਆਂ ਛੋਟੀਆਂ ਨਹੀਂ।
ਬਾਲਟੀ ਵੇਖੋ ਵੀਰ ਜੀ, 10-10 ਕਿਲੋ ਵਾਲੀ ਬਾਲਟੀ।
ਹਾਂਜੀ, 10 ਕਿਲੋ ਦੇ ਵਿੱਚੋਂ ਮੰਨ ਲਓ ਵੀ ਤੁਸੀਂ 7-7 ਹੋਊਗਾ, 6 ਹੀ ਲਾਓ ਤੁਸੀਂ। ਹਾਂਜੀ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।